ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣੀ ਆ ਜਿਹੜੀ ਮਿੱਤਰੋ ਪਿੰਡ ਭਾਗਥਾਲਾ ਕਲਾਂ, ਭਾਗਥਾਲੇ ਤੋਂ ਜਿਹੜੀ ਪੱਖੀ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਮਿੱਤਰੋ ਜਦੋਂ ਤੁਸੀਂ ਬਸਤੀ ਆਉਂਦੀ ਆ ਤਾਂ ਬਸਤੀ ਦੇ ਵਿੱਚ ਉਖਲੀ ਬਣੀ ਹੋਈ ਹੈ, ਉਖਲੀ ਲੰਘੋਗੇ, ਪਹਿਲੇ ਇੱਟਾਂ ਵਾਲੀ ਲੋਕਟੈਲ ਵਾਲੀ ਸੜਕ ਛੱਡ ਕੇ ਦੂਜੀ ਲੋਕਟੈਲ ਆ ਜਿਹੜੀ ਮਰੂਦਾਂ ਦੇ ਬੂਟੇ ਨਾਲ ਨਾਲ ਲੱਗੇ ਹੋਏ ਆ, ਤੇ ਉਹ ਸੜਕ ਦੇ ਵਿੱਚ ਸਿੱਧਾ ਘਰ ਆ ਬਾਈ ਹੁਣਿਆਂ ਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਤਿੰਨ ਜਾਨਵਰ ਵਿਕਾਊ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ ਜੀ, ਕਿਰਪਾ ਜੀ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਬਾਈ, ਅੱਜ ਜਾਨਵਰ ਤਿੰਨ ਵੇਚਣੇ ਹਨਾ, ਘਰ ਦੀਆਂ ਹੀ ਵੱਛੀਆਂ ਬਾਈ ਤਿੰਨ ਹੀ?
ਹਾਂਜੀ, ਘਰ ਦੀਆਂ ਬਾਈ।
ਠੀਕ ਆ ਬਾਈ, ਇਹ ਜਿਹੜੀ ਵੱਛੀ ਆ ਇਹਦੀ ਕਿੰਨੀ ਉਮਰ ਹੋਊਗੀ ਪਹਿਲੇ ਨੰਬਰ ਤੇ ਜਿਹੜੀ?
ਇਹ ਬਾਈ ਮਾਘ ਜੇ ਪੰਜਾਂ ਪੰਜਾਂ ਛੇਆਂ ਛੇਆਂ ਮਹੀਨਿਆਂ ਦੀਆਂ ਸੀਗੀਆਂ, ਪਰ ਪਿਛਲੇ ਮਾਘ 'ਚ ਤੇ ਹੁਣ ਤੱਕ ਗਿਣ ਲਾ ਸਾਲ ਹੋ ਗਿਆ।
ਮਾਰਕ ਜਿਵੇਂ ਮਾੜਾ ਸਾਲ ਡੇਢ ਸਾਲ, ਸਾਲ ਕੁ ਦੀ ਲਾ ਲਈਏ ਹਨਾ, ਡੇਢ ਲਾ ਲਾ ਵੱਧ ਤੋਂ ਵੱਧ ਇੱਥੇ ਜਿਹੀ ਆ।
ਹਾਂ ਬਾਈ, ਇੱਥੇ ਆ। ਹਾਂ,
ਤੇ ਬਾਈ ਟੀਕਾ ਟੂਕਾ ਨਹੀਂ ਲਿਆ ਇਹਨੇ ਹਜੇ, ਹੀਟ ਕੱਢੀ ਨਹੀਂ ਹਜੇ?
ਨਹੀਂ ਟੀਕਾ ਨਹੀਂ ਲਿਆ ਬਾਈ। ਨਾ,
ਠੀਕ ਆ, ਵੱਛੀ ਚੰਗੀ ਆ ਬਾਈ ਹਨਾ।
ਵੱਛੀਆਂ ਚੰਗੀਆਂ ਬਾਈ, ਵੱਛੀਆਂ ਤਿੰਨੇ ਨਹੀਂ ਮਾੜੀਆਂ।
ਹੂੰ ਨਾ ਠੀਕ। ਇਹਦਾ ਰੇਟ ਬਾਈ ਫਿਰ
ਰੇਟ ਬਾਈ ਪੱਚੀ ਪੱਚੀ ਹਜ਼ਾਰ ਰੁਪਈਆ ਲੱਗਿਆ ਸੀ ਇਹਦਾ ਤੇ ਉਹਦਾ।
ਇਹਦਾ ਤੇ ਉਹਦਾ ਹੈ ਪੰਜਾਹ ਹਜ਼ਾਰ ਜੋੜੇ ਦਾ ਲੱਗਿਆ ਸੀ।
ਹਾਂ ਹਾਂ, ਮੇਰਾ ਤੀਹ ਤੀਹ ਹਜ਼ਾਰ ਦਾ ਮਨ ਸੀ ਮੈਂ।
ਤੁਹਾਡਾ ਕੀ ਮਨ ਬਣਦਾ ਸੀ? ਸੱਠ ਹਜ਼ਾਰ ਦਾ ਬਣਦਾ ਜੀ। ਚੱਲ ਪਚਵੰਜਾ ਦਾ ਨਿਬੇੜ ਦਈਏ ਹੈਂ।
ਹਾਂ, ਨਿਬੇੜ ਦਿਆਂਗੇ, ਨਿਬੇੜ ਦਿਆਂਗੇ।
ਠੀਕ ਆ, ਤੋਰਨ ਨੂੰ ਤਾਂ ਰਹਿਣ ਦੀਆਂ ਨਾ, ਖਰਾਬ ਕਰਨਗੀਆਂ ਤੈਨੂੰ, ਭੱਜਣਗੀਆਂ।
ਤੋਰਨ ਨੂੰ ਯਾਰ ਰਹਿਣ ਦੇ, ਰਹਿਣ ਦੇ। ਹਾਂ
ਹਾਂ, ਆਹ ਜਿਹੜੀ ਦੋ ਨੰਬਰ ਤੇ ਆਹ ਨਿੱਕੀ ਵੱਛੀ ਆ ਬਾਈ, ਇਹ ਕਿੰਨੇ ਚਿਰ ਦੀ ਆ?
ਹਾਂਜੀ, ਇਹ ਉਦੋਂ ਸੀਗੀ ਯਾਰ ਬਾਈ ਪੰਜਾਂ ਮਹੀਨਿਆਂ ਦੀ, ਆਹ ਛੇਆਂ ਦੀ, ਉਹ ਸੱਤਾਂ ਦੀ ਸੀਗੀ ਤੇ ਉਹ ਨੌਆਂ ਦੀ ਸੀ।
ਹੂੰ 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 ਮੈਂ ਇੱਥੇ ਡੇਢ ਡੇਢ ਸਾਲ ਦੇ ਲਾਗੇ ਰੱਖ ਲਈਏ ਤੇ ਨਹੀਂ ਹਨਾ, ਇੰਨੇ ਕੋ ਆਈਡੀਆ ਲਾ ਲੈਂਦੇ ਆ।
ਹਾਂਜੀ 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 ਹਾਂਜੀ।
ਤੇ ਇਹ ਬਾਈ ਕਿੰਨੇ ਦੀ ਦੇ ਦੇਂਗਾ ਕੱਲੀ ਵਿਚਾਲੜੀ?
ਵਿਚਾਲਣੀਆਂ ਦਾ ਯਾਰ ਬਾਈ ਪੱਚੀ ਪੱਚੀ ਲੱਗਾ ਸੀ ਦੋਵਾਂ ਦਾ, ਦੋਵਾਂ ਕੰਨੀ ਵਾਲੀਆਂ ਦਾ।
ਆ ਇਹਦੇ ਇਹ ਛੱਡ ਕੇ ਦੂਜੀਆਂ ਦਾ ਹੈ।
ਇਹ ਇਹ ਛੱਡ ਕੇ। ਹਾਂ,
ਚੱਲ ਫਿਰ ਮੰਨ ਲਾ ਵੀ ਆਪਾਂ ਤਿੰਨੇ ਹੀ ਨਿਬੇੜ ਦਿੰਨੇ ਆ, ਤਿੰਨੇ ਯਾਰ
ਇਹ ਉਦੋਂ ਮੇਰਾ ਘਰੇ ਰੱਖੂ ਇਰਾਦਾ ਸੀ, ਹੁਣ ਮੈਂ ਨਾ ਵੀ ਤਿੰਨੇ ਵੇਚ ਦਿਆਂਗੇ, ਕੋਈ ਚੱਕਰ ਨਹੀਂ।
ਤਿੰਨੇ ਵੇਚ ਦਈਏ ਪਝੱਤਰ ਦੀਆਂ।
ਵਿਕਾ ਦੇ ਜਾ, ਵਿਕਾ ਦੇ, ਕਰ ਕਰ ਦੂੰ ਬਾਈ।
ਹਾਂ, ਮਾਣ ਤਾਣ ਕਰ ਦੇਂਗਾ ਵਿੱਚੋਂ ਹੋਰ ਆਏਗਾ ਤਾਂ? ਠੀਕ ਆ ਬਾਈ। ਲੈ ਮਿੱਤਰੋ, ਮੰਨ ਲਾ ਪੱਚੀ ਪੱਚੀ ਦੀ ਐਵਰੇਜ ਰੱਖਤੀ ਆ ਬਾਈ ਨੇ, ਤੇ ਤੁਸੀਂ ਮੰਨ ਲਓ ਵੀ ਮਾਣ ਤਾਣ ਹੋ ਜਾਊਗਾ, ਬਾਹਲਾ ਨਹੀਂ ਹੋਣਾ, ਥੋੜਾ ਬਹੁਤਾ ਫਰਕ ਪੈ ਜਾਊਗਾ, ਕਿਉਂਕਿ ਜੇ ਸੋਚ ਗਏ ਤਾਂ ਭਰਾਵੋ ਇਹਨਾਂ ਦੇ ਦੁੱਧ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ ਜੀ ਹਨਾ ਬਾਈ।
ਹਾਂਜੀ ਹਾਂਜੀ, ਠੀਕ ਹੈ, ਹੁਣ ਭਰਾਉਣ ਯੋਗ ਆ ਬਾਈ।
ਹਾਂ, ਆਹ ਤਾਂ ਦੋਵੇਂ ਬੱਚੀਆਂ ਰਲਣ ਵਾਲੀਆਂ ਹੀ ਆ ਬਾਈ।
ਹਾਂ
ਗੋਲਾ ਉਹ ਥੋੜੀ ਜਿਹੀ ਚੱਲ ਆਇਆ ਵੀ ਕੱਦ ਉਹਨਾਂ ਦਾ ਉਹਦਾ ਜ਼ਿਆਦਾ ਇਹਨਾਂ ਨਾਲੋਂ, ਪਰ ਵੱਡੀ ਗਾਂ ਉਹ ਟੌਪ ਬਣੂਗੀ।
ਹਾਂ, ਕੱਦ ਉਹਦਾ ਬਹੁਤ ਜ਼ਿਆਦਾ ਬਾਈ।
ਆ ਵੀ ਵੱਛੀ ਚੰਗੀ ਆ।
ਹਾਂ, ਉਹ ਬੱਚੀ ਥੋੜ੍ਹੀ ਜਿਹੀ ਪਤਲੀ ਹੈ।
ਇੱਕ ਇਧਰਲੇ ਪਾਸੇ ਬਾਈ ਦੀ ਵੱਛੀ ਨੂੰ ਬੰਨ ਪੈ ਗਿਆ, ਜੇ ਕੋਈ ਇਲਾਜ ਹੈਗਾ ਤਾਂ ਦੱਸ ਦਿਓ ਹਨਾ, ਦੇਸੀ ਇਲਾਜ ਹੈਗਾ ਕੋਈ ਤਾਂ ਬਾਈ ਦੱਸ ਦਿਓ।
ਹਾਂ
ਪੰਜਾਂ ਛੇਆਂ ਮਹੀਨਿਆਂ ਦੀ ਵੈੜ ਗੱਭਣ ਆ ਇਹ, ਤੇ ਇਹਨੂੰ ਬੰਨ ਪਿਆ ਹੋਇਆ ਤਾਂ ਹੀ ਪਾਸੇ ਕੀਤੀ ਹੋਈ ਹੈ, ਨਹੀਂ ਤੇ ਵੇਚ ਇਹ ਵੀ ਦੇਣੀ ਸੀ ਬਾਈ ਨੇ ਵਿੱਚ ਹੀ। ਤੇ ਇਹਦਾ ਬਾਈ ਬਣ ਕੇ ਜੇ ਕੋਈ ਹੋਇਆ ਤਾਂ ਦੱਸ ਦਿਓ, ਕਈ ਵਾਰੀ ਨੁਕਤਾ ਹੀ ਹੁੰਦਾ ਕਿਸੇ ਦੇ ਕੋਲੇ, ਤੇ ਇਹਦੀ ਜਾਨ ਬਾਜੂ ਬਾਈ ਦਾ ਫਾਇਦਾ ਹੋ ਜੂ।
ਹਾਂਜੀ,
ਤੇ ਬਾਈ ਨੰਬਰ ਆਪਣਾ?
ਇਕਿਆਸੀ ਚਾਰ ਇਕਾਹਠ ਜੀ, ਸੰਤਾਲੀ ਚਾਰ ਸੌ ਅੱਠ ਜੀ।
ਇਕਿਆਸੀ ਚਾਰ ਇਕਾਹਠ ਸੰਤਾਲੀ ਚਾਰ ਸੌ ਅੱਠ।
ਹਾਂਜੀ,
ਇੱਕ ਵਾਰੀ ਹੋਰ ਬੋਲ ਦਈਏ, ਇਕਿਆਸੀ ਚਾਰ ਇਕਾਹਠ ਜੀ।
ਇਕਿਆਸੀ ਚਾਰ ਇਕਾਹਠ ਜੀ, ਸੰਤਾਲੀ ਚਾਰ ਸੌ ਅੱਠ ਜੀ।
ਠੀਕ ਆ ਬਾਈ। ਤੇ ਨਾ ਬਾਈ ਆਪਣਾ ਕੀ ਪੁੱਛ ਕੇ ਆਉਣਾ?
ਨਾਮ ਨਿਰਮਲ ਸਿੰਘ ਜੀ, ਪਿੰਡ ਚੱਲਦਾ ਨਾਂ ਨਿੰਬੂ।
ਨੇ ਮਤਲਬ ਨਿੰਬੂ ਪਿੰਡ ਦੇ ਵਿੱਚ ਪੁੱਛ ਲੈਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਗੱਲ ਨਹੀਂ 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 ਬਾਈ, ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਮੈਨੂੰ ਜੀਤੂ ਨੇ ਦੱਸਿਆ, ਮੈਂ ਡਰਦੇ ਨੇ ਪੁੱਛਿਆ ਤੁਹਾਡੇ ਤੋਂ, ਯਕੀਨ ਕਰਿਆ ਜੇ ਹੁੰਦਾ ਕਈ ਵਾਰੀ ਮੈਂ ਨਾ ਚੌੜ ਦੇ ਵਿੱਚ ਰੱਖਿਆ।
ਨਹੀਂ, ਜਿਹੜਾ ਨਾਂ ਚੱਲਦਾ ਬਾਈ ਉਹ ਲੁਕੋਇਆ ਨਹੀਂ ਜਾਂਦਾ। ਹਾਂ ਹਾਂ, ਨਹੀਂ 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 ਨਹੀਂ, ਐਂ ਜੀਤੂ ਜੀਤੂ ਤਾਂ ਆਉਂਦਾ ਰਹਿੰਦਾ ਨਾ ਮੇਰੇ ਕੋਲ ਅੱਗੇ ਵੀ।
ਹਾਂ ਹਾਂ, ਕਈ ਵਾਰ ਚੌੜ ਦੇ ਵਿੱਚ ਹੁੰਦਾ ਐ। ਮੇਰੇ ਨਾਲ ਹੋਈ ਸੀ ਇੱਕ ਵਾਰੀ ਬਾਈ, ਕਿਸੇ ਦਾ ਨਾਂ ਸੀਗਾ, ਉਹਨੂੰ ਖੁੰਡੇ ਵਾਲਾ ਕਹਿੰਦੇ ਸੀ ਪਿੰਡ ਦੇ ਵਿੱਚ, ਤੇ ਉਹ ਮੈਨੂੰ ਕਿਸੇ ਬੰਦੇ ਨੇ ਕਹਿਤਾ ਵੀ ਪੁੱਛ ਲਈ, ਉਹ ਬੁੜਾ ਮੇਰੇ ਤਾਂ ਪੈ ਗਿਆ ਗਲ।
ਹਾਂਜੀ, ਠੀਕ ਹੈ ਜੀ। ਹਾਂ,
ਮੈਂ ਤਾਂ ਭਰਾਵਾ ਉਦੋਂ ਬਾਅਦ ਮੈਂ ਕਿਹਾ ਵੀ ਆਪਾਂ ਨਹੀਂ ਬਾਈ ਛੇਤੀ ਕੀਤਾ ਪੁੱਛਣਾ, ਆਪਾਂ ਤਾਂ ਹੌਲੀ ਪੁੱਛ ਲਿਆ ਕਰਾਂਗੇ।
ਹਾਂਜੀ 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 ਹਾਂਜੀ।
ਇਹ ਤਿੰਨ ਜਾਨਵਰ ਸੀ ਬਾਈ ਦੇ, ਪਿੰਡ ਭਾਗਥਾਲਾ ਤੇ ਪੱਖੀ ਵਾਲਾ ਰੋਡ।